ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਗਵਾਨਪੁਰ ਕਮਲ ਡੇਅਰੀ ਫਾਰਮ ਤੋਂ, ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਝੋਟੀਆਂ ਦਿਖਾਵਾਂਗੇ, ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਤਿੰਨ ਗੱਭਣਾਂ। ਆਪਾਂ ਪਹੁੰਚੇ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ ਹਾਂਜੀ। ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕੀਤੀਆਂ ਨੀਲੀਆਂ ਬੂਰੀਆਂ ਇਕੱਠੀਆਂ, ਲਾਈ ਰੌਣਕ ਪੂਰੀ ਵੀਰ ਕਮਲ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਬਿਲਕੁਲ ਜੀ ਬਿਲਕੁਲ।
ਆ ਵੱਡੀ ਮੈਂ ਤੋਂ ਕਰੀਏ।
ਹਾਂ, ਵੱਡੀ ਤੋਂ ਕਰ ਲਓ।
ਦੱਸਿਓ ਬਾਈ ਇਹਦੇ ਬਾਰੇ, ਕਿਹੜਾ ਸੂਆ ਸੂਈ ਆ?
ਇਹ ਵੀਰ ਜੀ ਤੀਜੇ ਸੂਏ ਸੂਈ ਜੇ, ਨੀਲੀ ਰਾਵੀ ਦੀ, ਬੂਰੇ ਰੰਗ ਦੀ, ਤਿਲਾਂ ਵਾਲੀ ਜੇ। ਮਗਰ ਬੱਚਾ ਵੀ ਕੱਟੀ ਦੇਤੀ, ਕੱਲ ਦੀ ਸਵੇਰ ਦੀ ਸੂਈ ਜੇ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਪਿੱਛੇ ਫੀਮੇਲ ਕਾਫ ਆ ਗਿਆ ਤੇ ਉਹ ਵੀ ਨੀਲੀ ਬੂਰੀ ਦੇ ਵਿੱਚ ਹੀ ਆਇਆ ਜੇ।
ਹਾਂ ਜੀ ਮੜੀ। ਚਲੋ।
ਚੰਗੀ ਭਲੀ ਕਰਮ ਵਾਲੀ ਇਹ ਵੀ, ਤੇ ਬਿਲਕੁਲ ਜਿਹੜਾ ਤਾਜ਼ਾ ਬੱਚਾ ਵਾ ਤੇ ਗਿੱਲਾ ਹੀ ਨਾੜੂ ਆ ਜੇ। ਬਈ ਕਿਵੇਂ ਕੋ ਕਿੰਨਾ ਕੁ ਬੌਲਾ ਜੇ?
ਇਹ ਬੋਲਾ ਇਹਦੇ ਥੱਲੇ ਲਾ ਲਓ ਤੁਸੀਂ ਸੱਤ ਕਿਲੋ ਜਾਂ ਅੱਠ ਕਿਲੋ ਦੁੱਧ, ਤੇਰਾਂ ਕਿਲੋ ਗਰਮੀਆਂ 'ਚ ਵੀ ਦੇ ਦੂਗੀ।
ਅੱਛਾ ਜੀ,
ਚਵਾਈ ਕਿਤੇ ਰੂਮ ਵੜ ਗਈ ਪੋਲੀ। ਹਜੇ ਕੱਲ ਦੀ ਤੇ ਸੂਈ ਆ ਜੇ, ਤੁਹਾਨੂੰ ਪਤਾ ਇਹਦੇ ਚਵਾਈ ਵੇਖਣ ਵਾਲੀ ਗੱਲ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਚਲੋ ਕੋਈ
ਹਜੇ ਪੜੇ ਪੜੇ ਸਿੱਧੇ ਕੰਡੇ।
ਪੂਰਾ ਪੀਕ ਲੈਵਲ ਤੇ ਜਾਂਦਾ ਕੋਈ ਪੱਚੀ ਕੁ ਦਿਨਾਂ ਬਾਅਦ ਪਸ਼ੂ।
ਹਾਂਜੀ ਹਾਂਜੀ ਹਾਂਜੀ। ਚਲੋ ਬਹੁਤਾ ਨਹੀਂ, ਬਾਰਾਂ ਪਲੱਸ ਤੇ ਜਾਊ ਜਾਊ, ਨਹੀਂ ਬਾਰਾਂ ਤੇ ਹੈ ਹੀ ਹੈ ਨਾ।
ਠੀਕ ਹੈ ਜੀ, ਖੋਲੋ ਭਾਈ ਫਿਰ, ਖੋਲ ਕੇ ਵਿਖਾਈਏ। ਲਓ ਜੀ, ਚੰਗਾ ਤਗੜਾ ਕੱਦ ਕਾਠ ਆ ਗਿਆ। ਸੂਆ ਭਾਈ ਕਿੰਨਾ ਦੱਸਿਆ?
ਸੂਆ ਤੀਸਰਾ ਪਿਓਰ ਜੇ।
ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਜਿਹਦੇ ਪਿਓਰ ਨੀਲੀ ਬੂਰੀ ਦੇ ਵਿੱਚ ਆ ਗਈ ਤੇ ਹੈ ਵੀ ਤਿਲਾਂ ਵਾਲੀ ਜੇ।
ਹੈ ਤੇ ਨਾ ਵਾਲੀ
ਇਹ ਵੀ ਪਸ਼ੂ ਬਹੁਤ ਹੀ ਘੱਟ ਲੱਭਦਾ ਤੇ ਕਰੋ ਬਾਕੀ ਮਣਕੀ ਅੱਖ ਤੇ ਟੇਢੇ ਕੱਟ ਵਾਲੀ ਆ। ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਬਾਰਾਂ ਤੋਂ ਤੇਰਾਂ ਲੀਟਰ ਬਾਈ ਕਹਿੰਦਾ ਕਿ ਦੁੱਧ ਭਰੀ ਜਾਣਾ ਕਰਮ ਵਾਲੀ ਨੇ।
ਮੈਂ ਬਹੁਤ ਚੰਗੀ।
ਬਾਕੀ ਸੂਲ ਤੱਕ ਨਿਸ਼ਾਨੀਆਂ ਆ ਗਈਆਂ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ।
ਫੜੀ
ਲਓ ਜੀ, ਕਰੋ ਚੈੱਕ। ਤੇ ਕੱਦ ਕਾਠ ਤੇ ਆ ਗਈਆਂ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਵਾ। ਤੇ ਘੁਮਾ ਲਓ ਭਾਈ, ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਕਰਮ ਵਾਲੀ ਚੰਗਾ ਭਰੀ ਜਾਊਗੀ। ਤੇ ਕੱਦ ਕਾਠ ਵੀ ਚੰਗਾ ਵਾ ਤੇ ਚੌਵੇਂ ਪੈਰ ਧੋਤੇ, ਸੂਲ ਤੱਕ ਨਿਸ਼ਾਨੀਆਂ ਸਾਰੀਆਂ ਹੀ ਕਵਰ ਕਰਦੀ ਆ। ਲੈ ਆਹ ਵਾਲਾ ਜਵਾਕ ਤੁਹਾਨੂੰ ਦਿਖਾਇਆ ਤੇ ਇਹ ਵੀ ਜਵਾਕ ਚੰਗਾ ਪਾਇਆ ਕਰਮ ਵਾਲੀ ਆਪਣੇ ਇਹਦੇ ਲੱਗੀ ਆ। ਤੇ ਥਣ ਥੁਣ ਬਈ ਲਾਗੇ ਤੋਂ ਚੈੱਕ ਕਰਾਉਂਦੇ, ਬਹੁਤ ਹੀ ਚੰਗਾ ਕੱਢਿਆ ਵਾ।
ਪੂਛ ਫੜੇ ਮਾੜੀ ਜਿਹੀ ਪੂਛ।
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰੋ ਤੇ ਥਣਾਂ ਦਾ ਸਾਈਜ਼ ਗਿਆ ਤੇ ਬਹੁਤ ਹੀ ਚੰਗਾ ਥਣ ਥੁਣ ਕੱਢਿਆ ਇਹਨੇ।
ਚਵਾਈ ਬਹੁਤ ਪੋਲੀ ਰੂਮ ਵੜ ਗਈ ਹੈ ਵੀਰ ਜੀ, ਮੈਂ ਬਹੁਤ ਮੋਟੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਆਪਾਂ ਸਾਉਣ ਦੇ ਮਹੀਨੇ ਵਾਲੇ ਕਰਨੇ ਆ, ਮੰਦਿਆਂ ਮੰਦਿਆਂ ਵਾਲੇ ਹੀ।
ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਨਾੜੂ ਦੇ ਬੱਚੇ ਵੇਖ ਲਓ, ਗਿੱਲੇ ਨਾੜੂ ਹਜੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਜ਼ਾ, ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ, ਤੇ ਮੱਝ ਵੀ ਨੀਲੀ ਰਾਵੀ ਦੀ ਆ ਤੇ ਆਪਾਂ ਮੁੱਲ ਇਹਦਾ ਇੱਕ ਪੰਜ ਕਰੀਏ, ਪੂਰੇ ਲੱਖ ਦੀ ਦੇ ਦਾਂਗੇ।
ਉੱਥੋਂ ਕਰ ਦਈਏ ਥੋੜੇ ਬਹੁਤੇ ਅੰਦਰ।
ਦੋ ਹਜ਼ਾਰ ਛੱਡ ਦਾਂਗੇ ਹੋਰ।
ਅਠਾਨਵੇਂ ਦੀ।
ਹਾਂਜੀ ਹਾਂਜੀ।
ਠੀਕ ਹੈ। ਲਓ ਭਾਜੀ, ਅਠਾਨਵੇਂ ਹਜ਼ਾਰ ਦੀ ਤੇ ਬਿਲਕੁਲ।
ਮੱਝ ਉੱਦਾਂ ਇਹੋ ਜਿਹੀ ਅੱਗੇ ਇੱਕ ਪੰਦਰਾਂ ਪੰਦਰਾਂ ਦੀ ਵੀ ਵੇਚੀਆਂ ਵਾ ਅੱਜ ਤੋਂ ਮਹੀਨਾ ਪਹਿਲਾਂ, ਪਰ ਚਲੋ ਹੁਣ ਬਾਜ਼ਾਰ ਬਜ਼ੂਰ ਥੋੜ੍ਹਾ ਜਿਹਾ ਬੈਠਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਅਠਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ।
ਠੀਕ ਹੈ। ਲਓ ਭਾਜੀ, ਅਠਾਨਵੇਂ ਹਜ਼ਾਰ ਦੀ ਸੱਜਰ ਸੂਈ ਤੇ ਨੀਲੀ ਬੂਰੀ ਪਿੱਛੇ ਫੀਮੇਲ ਕਾਫ ਤੇ ਦੁੱਧ ਵੀ ਚਲੋ ਕਰਮ ਵਾਲੀ ਕੋਈ ਬਾਰਾਂ ਤੇਰਾਂ ਲੀਟਰ ਕੱਢੀ ਜਾਊਗੀ।
ਮਗਰ ਹੈ ਵੀ ਬੱਚਾ ਵੀ ਚੰਗਾ, ਕੱਟੀ ਦੋ ਮੱਝਾਂ ਹੀ ਹੋ ਗਈਆਂ ਵੇ। ਹਾਂਜੀ।
ਤੇ ਆਹ ਬਾਈ ਝੋਟੀ ਕਿਵੇਂ ਆ?
ਇਹ ਝੋਟੀ ਦੂਜੇ ਸੂਏ, ਇਹ ਵੀ ਕੱਲ ਦੀ ਸੂਈ ਜੇ, ਵੀ ਗਿੱਲਾ ਨਾੜੂ ਹੈ, ਇਹ ਤੇ ਮਗਰ ਕਟਾ ਜੇ।
ਅੱਛਾ ਜੀ, ਇਹ ਕੋ ਕਿੰਨਾ ਬੋਲਾ?
ਹਾਂਜੀ ਹਾਂਜੀ। ਬੋਲਾ ਇਹਦੇ ਕੋਲ ਵੀ ਇੰਨਾ ਵੀ ਹੋਣਾ ਵਾ, ਅੱਠ ਕਿਲੋ ਲਗਭਗ।
ਠੀਕ ਹੈ, ਠੀਕ ਹੈ। ਲਓ ਜੀ, ਇਹ ਕੋ ਵੀ ਅੱਠ ਲੀਟਰ ਦੇ ਆਸ-ਪਾਸ ਜਿਹੜਾ ਤੇ ਥਣ ਥੁਣ ਜਿਹੜਾ ਚੌਵਾਂ ਸਾਈਡਾਂ ਤੇ ਕੁੜੀਆਂ ਨੁੱਕਰਾਂ ਤੇ ਲੱਗਾ ਵਾ ਕੱਲਾ ਕੱਲਾ।
ਹਾਂ, ਅੱਠ ਨੌ। ਇਹ ਦੁੱਧ ਚੌਦਾਂ ਕਿਲੋ ਭਰ ਦੂਗੀ ਆਰਾਮ ਨਾਲ। ਬਹੁਤ ਚੰਗਾ ਥਣ ਆ ਇਹ।
ਇਹ ਕਿੰਨਾ ਕੁ ਬਾਰਾਂ ਕੁ ਲੀਟਰ ਵੀ ਭਰੀ ਜਾਊ?
ਨਹੀਂ ਨਹੀਂ, ਚੌਦਾਂ ਕਿਲੋ ਦੁੱਧ ਦਿੰਦੀ ਹੈ ਮੈਂ, ਪਤਲੀ ਚਮੜੀ ਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਲੀਟਰ ਦੁੱਧ ਕੱਢੂਗੀ ਕਰਮ ਵਾਲੀ ਤੇ।
ਥਾਂ ਚੱਡਾ ਹੀ ਦੱਸਦਾ, ਇਹ 'ਚ ਕਿਹੜਾ ਕੋਈ ਟਾਈਮ ਲੱਗਾ, ਤੁਹਾਡੇ ਸਾਹਮਣੇ ਕੋਈ ਚੋਇਆ ਹੀ ਹੋਊਗਾ, ਕੋਈ ਰੱਖਿਆ ਨਹੀਂ ਹੋਊ ਇਹ 'ਚ।
ਠੀਕ ਹੈ, ਠੀਕ ਹੈ। ਤੇ ਬਾਕੀ ਪਤਲੇ ਚੰਮ ਵਾਲੀ ਆ ਤੇ ਪਿੰਡੇ ਦੇ ਨਾੜਾਂ ਨੂੜਾਂ ਜਿਹੜੀਆਂ ਚੰਗੀਆਂ ਆ ਗਈਆਂ।
ਹਾਂਜੀ ਹਾਂਜੀ। ਬਹੁਤ ਚੰਗੀ ਮੈਂ, ਜ਼ਿਆਦਾ ਹੀ ਚੰਗੀ।
ਤੇ ਖੋਲੋ ਬਾਈ ਜੀ ਫਿਰ ਇਹ ਵੀ ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ, ਥੋੜਾ ਜਿਹਾ ਨੀਲੀ ਚ ਰੱਖਦੀ ਆ ਪੱਠ। ਤੇ ਬੱਚੇ ਦਾ ਥੋੜਾ ਜਿਹਾ ਕਰਦੀ।
ਖਿੱਚੋ ਖਿੱਚੋ।
ਚਲੋ ਉੱਧਰ ਨੂੰ ਲੈ ਜਾਓ, ਕੋਈ ਗੱਲ ਨਹੀਂ, ਲੈ ਜਾਓ ਉੱਧਰ ਨੂੰ ਲੈ ਜਾਓ। ਲਓ ਬਾਈ, ਆਹ ਵਾਲਾ ਦਾ ਜਵਾਬ ਜੀ ਤੇ ਇਹ ਆ ਗਿਆ ਮੇਲ ਕਾਫ।
ਨਾੜੂ ਵੇਖ ਲਓ, ਇਹ ਗਿੱਲਾ ਹੀ ਜੇ, ਮੈਂ ਤਾਂ ਠਾਲਤਾ, ਮੈਂ ਇੱਕ ਚੱਲ
ਠੀਕ ਹੈ, ਬਿਲਕੁਲ ਇਹ ਵੀ ਤਾਜ਼ਾ ਵਾ ਤੇ ਇਹ ਵੀ ਜਵਾਕ ਥੋੜਾ ਜਿਹਾ ਆਪਣੇ ਲਈ ਲੈ ਗਈ ਆ। ਤੇ ਕੱਦ ਕਾਠ ਕਰੋ ਜੀ ਚੈੱਕ। ਬਾਕੀ ਜਿਹੜਾ ਥਣ ਥੂਣ ਆ ਐਨ ਗਿੱਠ ਗਿੱਠ ਤੇ ਥਣ ਲੱਗਾ ਕੱਲਾ ਕੱਲਾ, ਤੇ ਕਰੋ ਪਿੱਠ ਪੂੜਾ ਚੈੱਕ। ਤੇ ਇਹ ਸੂਆ ਸੂਈ ਜੇ ਦੂਸਰਾ, ਬਾਈ ਕਹਿੰਦਾ ਕਿ ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ ਇਹ ਕਰਮ ਵਾਲੀ। ਚੱਲ ਲੈ ਲੈ ਜਾਓ, ਕੋਈ ਗੱਲ ਨਹੀਂ।
ਲੈ ਜਾਓ, ਕੋਈ ਨਹੀਂ, ਲੈ ਜਾਓ, ਲੈ
ਲਓ ਜੀ, ਲਾਗੇ ਤੋਂ ਜ਼ਰੂਰ ਆਪਾਂ ਚੈੱਕ ਕਰਾਵਾਂਗੇ ਤੁਹਾਨੂੰ। ਥਣਾਂ ਦਾ ਸਾਈਜ਼ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਦੀ ਵੀ ਚੰਗੀ।
ਬੱਚੇ ਦਾ ਕਰਦੀ ਹੈ, ਬੱਚਾ ਲੈਣ ਦਾ।
ਠੀਕ ਹੈ, ਠੀਕ ਹੈ।
ਫੜੋ ਪੂਛ ਫੜੋ ਇਹਦੀ ਮਾੜੀ ਜਿਹੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ। ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਥਣ ਥੁਣ ਵੀ ਚੰਗਾ ਗੈਪ ਤੇ ਲੱਗਾ ਵਾ। ਲਓ ਜੀ, ਕਰੋ ਜੀ ਲਾਗੇ ਤੋਂ, ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ ਥਣਾਂ ਦਾ ਸਾਈਜ਼ ਗਿਆ ਵਾ, ਜਾਂ ਇੱਧਰ ਨੂੰ ਕਰ ਦਿਓ ਮਾੜਾ ਜਿਹਾ।
ਲਓ ਜੀ,
ਠੀਕ ਜੀ, ਠੀਕ ਹੈ, ਠੀਕ ਜੀ।
ਬਹੁਤ ਚੰਗੀ।
ਲਓ ਜੀ, ਇੱਧਰਲੀ ਸਾਈਡ ਤੋਂ ਵੀ ਥਣ ਥੁਣ ਚੈੱਕ ਕਰ ਸਕਦੇ ਜੇ, ਥਣ ਵੀ ਨੋਕ ਵਾਲਾ ਲੱਗਾ। ਤੇ ਇਹਦਾ ਮੁੱਲ ਭਾਜੀ ਯਾਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਮੱਝਾਂ ਦੇ ਇਹੋ ਜਿਹੀਆਂ ਇੱਕ ਤੀਹ ਤੀਹ ਦੀਆਂ ਅੱਗੇ ਵੇਚੀਆਂ ਆਪਾਂ, ਜਿਹੜੀ ਹੁਣ ਮੱਝ ਦੇ ਦੇਣੀ ਆ ਬਸ ਇੱਕ ਵੀਹ ਆ ਦੇ ਦਾਂਗੇ, ਇੱਕ ਵੀਹ ਦੀ।
ਹਾਂਜੀ, ਇੱਕ ਵੀਹ ਦੀ ਹੋਰ ਕਰ ਦੋ ਥੋੜਾ ਬਹੁਤ, ਮੈਂ ਦੇਣਾ
ਪੰਦਰਾਂ ਦੇ ਦਈਏ,
ਛੱਡ ਦੋ ਕਿਰਾਇਆ ਭਲਾ।
ਬਾਰਾਂ ਦੀ ਲਾਸਟ ਦੇ ਦਾਂਗੇ, ਇਸ ਤੋਂ ਬਾਅਦ ਛੋਟ ਛਾਟ ਹੀ ਹੋਣੀ ਹੈ ਇਸ ਤੋਂ ਬਾਅਦ।
ਠੀਕ ਹੈ। ਲਓ ਜੀ, ਇੱਕ ਲੱਖ ਤੇ ਬਾਰਾਂ ਹਜ਼ਾਰ ਚ ਬਾਈ ਕਹਿੰਦਾ ਕਿ ਛੋਟ ਛੱਪਾ ਹੀ ਕਰਾਂਗੇ ਤੇ ਦੁੱਧ ਜਿਹੜਾ ਚੌਦਾਂ ਲੀਟਰ ਕਰਮ ਵਾਲੀ ਭਰੀ ਜਾਊਗੀ, ਬਿਲਕੁਲ ਤਾਜ਼ੀ ਸੂਈ ਆ ਵੀ। ਤੇ ਆਹ ਬਾਈ ਕਿਵੇਂ ਆ ਝੋਟੀ?
ਇਹ ਵੀਰ ਜੀ ਬੱਚਿਆਂ ਦਾ ਮਰ ਗਿਆ ਜੀ।
ਅੱਛਾ ਜੀ,
ਹਾਂਜੀ ਹਾਂਜੀ। ਤੇ ਦੁੱਧ ਇਸ ਥੱਲੇ ਹੈਗਾ ਸੀ ਅੱਠ ਕਿਲੋ, ਕਿ ਮੇਰੇ ਕੋਲ ਨਹੀਂ, ਇੱਕ ਪਿੱਛੇ ਮੜਿਆ, ਮੈਂ ਤਾਂ ਇਦਾਂ ਲਿਆਂਦੀ ਐ, ਤੁਹਾਨੂੰ ਕਵਾਂ ਮੈਂ ਝੂਠ ਬੋਲੀ ਹਾਂ।
ਅੱਛਾ ਠੀਕ ਹੈ, ਠੀਕ ਹੈ।
ਤੇ ਆ ਹੁਣ ਪੱਠੇ ਮੇਰੇ ਕੋਲ ਖਾਣ ਲੱਗੀ ਐ, ਪੜਾਈ ਬੜੀ ਆ, ਤੇ ਹੁਣ ਥੱਲੇ ਛੇ ਕਿਲੋ ਦੁੱਧ ਜੇ ਪੱਕਾ।
ਲੋਹੀ ਆ ਗਈ ਹੈ ਨਾ ਇਹ, ਲੋਹੀ ਜੀ। ਠੀਕ ਆ। ਇਹ ਸੂਆ ਪਹਿਲਾਂ ਸੂਈ?
ਹਾਂਜੀ, ਮੇਰੇ ਕੋਲ ਤੇ ਦੋਵੇਂ ਟਾਈਮ ਕੋਈ ਯਾਰ ਫੀਡ ਪਾ ਕੇ ਥਾਪੀ ਮਾਰ ਕੇ ਚੋ ਕੇ ਲੈ ਜੇ ਅਗਲਾ, ਤੁਹਾਨੂੰ ਪਤਾ ਹੱਥ ਡੰਗਰ ਅਗਲੇ ਥਾਂ ਜਾ ਕੇ ਟੀਕਾ ਟੂਕਾ ਵੀ ਲਵਾ ਸਕਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ। ਤੇ ਬਾਕੀ ਚਵਾਈ ਵੀ ਇੱਕ ਨੰਬਰ ਆ, ਖੋਲ ਦੇ।
ਤੇ ਖੋਲ ਦੋ ਬਾਈ ਜੀ ਇਹਨੂੰ ਵੀ ਫਿਰ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਿਲਕੁਲ ਚੰਗਾ
ਠੀਕ ਹੈ, ਦੁੱਧ
ਹੈ ਉਹਦਾ ਝੋਟੀ ਵੱਡੀ ਆ, ਕੱਦ ਕਾਠ ਬਹੁਤ ਵੱਡਾ,
ਆ ਗਿਆ ਵਾ, ਤਗੜਾ ਕੱਦ ਕਾਠ ਆ। ਤੇ ਪਹਿਲਾ ਸੂਆ ਸੂਈ ਆ ਤੇ ਦੁੱਧ ਦੇ ਕੋਲ ਜਿਹੜਾ ਪੱਕਾ ਹੁਣ ਛੇ ਲੀਟਰ ਬਿਲਕੁਲ ਤਿਆਰ ਆ।
ਲੋਹੀ ਝੋਟੀ
ਤੇ ਲੋਹੀ ਆ ਗਈ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਕਰਮ ਵਾਲੀ ਦੇ। ਤੇ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਸੂਈ ਨੂੰ ਭਾਜੀ?
ਸੂਈ ਨੂੰ ਵਿਆਹ ਤੇ ਕਹਿੰਦੇ ਦੋ ਤਿੰਨ ਮਹੀਨੇ ਹੋ ਗਏ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦੋ ਤਿੰਨ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ।
ਘੁਮਾ ਲਓ, ਘੁਮਾ ਲਓ।
ਤੇ ਬਾਕੀ ਜਿਹੜੀਆਂ ਨਾੜਾਂ ਨੂੜਾਂ ਚੱਡੇ ਤੇ ਚੰਗੀਆਂ ਵਾ, ਸਾਂਭ ਚਲੋ ਥੋੜੀ ਜਿਹੀ ਕਿਸੇ ਨੇ ਭਰਾ ਨੇ ਘੱਟ ਕੀਤੀ, ਬਾਕੀ ਝੋਟੀ ਚੰਗੀ ਆ। ਚੱਡੇ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਤੇ ਥਣ ਥੁਣ ਵੀ ਕੱਲਾ ਕੱਲਾ ਲੱਗਾ ਇਹਦੇ।
ਟੀਕਾ ਭਰਾਇਆ ਜੇ
ਅੱਛਾ, ਕਿੰਨਾ ਟਾਈਮ ਹੋ ਗਿਆ?
ਇਹਨੂੰ ਚੱਲੇ ਜੇ ਅੱਜ ਪੰਜੀ ਕੁ ਦਿਨ।
ਠੀਕ ਹੈ ਜੀ। ਲਓ ਜੀ, ਟੀਕਾ ਭਰੇ ਨੂੰ ਵੀ ਕੋਈ ਵੀਹ ਪੱਚੀ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਤੇ ਥਣ ਥੁਣ ਜਿਹੜਾ ਚੰਗਾ ਲੱਗਾ ਵਾ।
ਹਾਂਜੀ ਹਾਂਜੀ। ਉੱਦਾਂ ਜੇ ਵੇਚਣੀ ਵੇਚ ਦਾਂਗੇ, ਜ਼ਰੂਰੀ ਨਹੀਂ ਕੋਈ, ਜੇ ਹਜੇ ਉਹਦਾ ਦਿਲ ਦੁਲ ਲਾਉਣ ਡਈ ਹੈ, ਮੈਂ ਕਹਿੰਦਾ ਵੀ ਚੱਲ ਸਾਂਭ ਕੇ ਵੇਚਾਂਗੇ ਪਰ ਹਾਂ ਮੈਂ ਦੁੱਧ ਫੇਰ ਅੱਠ ਕਿਲੋ ਤੇ ਚੱਲ ਜਾਣਾ ਇਹਨੇ ਜਿੱਦਣ ਦਿਲ ਲੱਗ ਗਈ ਨਾ।
ਲਓ ਜੀ, ਕਰੋ ਚੈੱਕ ਤੁਸੀਂ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਦੇ
ਹੂੰ ਹੂੰ ਹੂੰ।
ਆ ਚੱਲ ਪੱਠਾ ਪੁੱਠਾ ਰੱਜ ਕੇ ਖਾ ਲਿਆ ਤੇ ਚੱਲ।
ਤੇ ਨਾਲੇ ਬਿਲਕੁਲ ਬਿਲਕੁਲ
ਹਾਂਜੀ, ਪਾਊਗਾ ਫਰਕ। ਝੋਟੀ ਤੇ ਚੰਗੀ ਚੱਲ, ਨਾਲਾਂ ਨੂਲਾਂ ਜਿਹੜੀਆਂ ਚੱਡੇ ਤੇ ਚੰਗੀਆਂ।
ਝੋਟੀ ਵੱਡੀ ਆ, ਜੇ ਇਹੋ ਜਿਹੀ ਨਿਕਲ ਨੁਕਲ ਜਾਏ ਦੀ ਗਾਂਹ ਰਕਮ ਦੀ। ਚਲੋ ਫਿਰ
ਹਾਂਜੀ, ਤੇ ਹੁਣ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਤੇ ਵੀ ਜੀ ਪਹਿਲੇ ਬਾਜ਼ਾਰ ਦੇ ਹਿਸਾਬ ਨਾਲ ਸੱਤਰ ਪਝੱਤਰ ਹਜ਼ਾਰ ਹੀ, ਹੁਣ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਪੈਂਹਠ ਦੀ ਕਰ ਦਈਏ ਮਾਨਤਾਨ, ਦੱਸ ਦਿਓ।
ਹਾਂਜੀ ਹਾਂਜੀ। ਕਰ ਦਿਓ ਕੋਈ ਨਹੀਂ।
ਹਾਂ ਨਾ ਇਹ ਵੀ।
ਹਾਂ ਨਾ ਬਾਹਠ ਹਜ਼ਾਰ ਦੀ ਦੇ ਦਾਂਗੇ ਬਸ।
ਠੀਕ ਹੈ। ਲਓ ਭਾਜੀ, ਬਾਹਠ ਹਜ਼ਾਰ ਦੀ ਤੇ ਕੋਈ ਭਰਾ ਸਾਂਭ ਵਾਲਾ ਲੈ ਜਾਊਗਾ ਤੇ ਚਲੋ ਦੁੱਧ ਕਰਮ ਵਾਲੀ ਵਾਜੂਗੀ ਤੇ ਚਲੋ ਗਾਂ ਆਸ ਵੀ ਆ ਵੀ ਪੱਚੀ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਟੀਕਾ ਭਰਾਏ ਨੂੰ।
ਵਾਹ ਵਜਨ ਦਾ ਮੁੱਲ ਹੀ ਕੀਤਾ ਜੇ ਇੱਕ ਹਿਸਾਬ ਦਾ। ਹਾਂ, ਵਜਨ ਬੜਾ ਨਾ ਵੀ ਜੀ, ਇਹ ਤੇ ਘਾਟਾ ਕੋਈ ਨਹੀਂ ਹੈ, ਵਜਨ ਵੇਖੋ ਕਿੰਨਾ ਉਹ ਕਿੱਦਾਂ ਕੱਦ ਕੁੱਦ।
ਹਾਂਜੀ ਹਾਂਜੀ। ਤੇ ਬਾਈ ਆਹ ਚੌਥੇ ਨੰਬਰ ਤੇ ਨੀਲੀ ਰਾਵੀ ਆ ਗਈ ਫੇਰ।
ਹਾਂਜੀ, ਇਹ ਨੀਲੀ ਰਾਵੀ ਜੇ, ਲੋਹੀ ਦੀ ਜੇ ਵੀਰ ਜੀ ਇਹ ਵੀ।
ਅੱਛਾ ਜੀ, ਇਹ ਕਿਵੇਂ ਆ?
ਹਾਂਜੀ ਹਾਂਜੀ। ਇਹ ਵੀ ਜੀ ਤਿਆਰ ਹੀ ਆ, ਇਹ ਇੱਕ ਹਫ਼ਤਾ ਲੈ ਜੇ, ਦਸ ਦਿਨ ਲੈ ਜੇ, ਬਸ ਹਫ਼ਤੇ ਦੇ ਤੱਕ ਸੂ ਜਾਣਾ ਇਹਨੇ।
ਠੀਕ ਹੈ, ਠੀਕ ਹੈ ਜੀ। ਕਿੰਨਵਾਂ ਸੂਆ ਸੂਗੀ ਇਹ?
ਇਹ ਤੀਸਰੇ ਸੂਣੀ ਜੇ।
ਤੀਸਰੇ। ਤੇ ਕਿੰਨਾ ਕੁ ਮਿਲਕ ਰਿਕਾਰਡ ਰਿਹਾ ਇਹਦਾ?
ਇਹ ਮਿਲਕ ਰਿਕਾਰਡ ਵੀ ਜੀ ਬਾਰਾਂ ਕਿਲੋ ਦਾ ਜੇ।
ਠੀਕ ਹੈ ਜੀ। ਤੇ ਖੋਲੋ ਬਾਈ ਫਿਰ ਇਹ ਵੀ ਖੋਲ ਕੇ ਵਿਖਾਈਏ।
ਹਾਂਜੀ, ਲੋਹੀਆਂ ਉਹਦਾ ਦੁੱਧ ਨੂੰ ਚੰਗੀਆਂ ਹੁੰਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਰਾਵੀ ਦੇ ਵਿੱਚ ਲੋਹੀ ਆ ਗਈ ਆ ਤੇ ਸੂਆ ਤੀਸਰਾ ਸੂਣਾ ਵਾ ਤੇ ਦਿਨ ਬਾਈ ਕਹਿੰਦਾ ਕਿ ਲੈ ਜੂ ਹਫ਼ਤੇ ਕਿਤੇ ਗੇੜ ਗੇੜ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਜੇ, ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ। ਬਾਰਾਂ ਲੀਟਰ ਦਾ ਮਿਲਕ ਰਿਕਾਰਡ ਬਾਈ ਹੁਣੀ ਦੱਸਦੇ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਜੇ ਹਵਾਨੇ ਤੇ ਕਾਫੀ ਆ, ਤੇ ਸੂਣ ਤੱਕ ਹਵਾਨਾ ਚਲੋ ਕਰਮ ਵਾਲੀ ਚੰਗਾ ਬਣਾ ਲੂਗੀ। ਲੈ ਆਓ ਜੀ, ਲੈ ਆਓ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਕਰ ਸਕਦੇ ਚੈੱਕ, ਤੇ ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਬਾਕੀ ਆਹ ਵਾਲੀਆਂ ਜਿਹੜੀਆਂ ਦੁੱਧ ਦੀਆਂ ਨਿਸ਼ਾਨੀਆਂ ਚਲੋ ਸਿਆਣੇ ਹੀ ਦੱਸਦੇ, ਆਪਾਂ ਇੰਨਾ ਸਿਆਣੇ ਨਹੀਂ ਆ ਵੈਸੇ, ਕਿ ਸਿਆਣੇ।
ਹੂੰ ਹੂੰ ਹੌਲੀ ਹੌਲੀ ਹੋ ਜਾਣਗੇ, ਕੋਈ ਨਹੀਂ।
ਲਓ ਜੀ, ਕਰੋ ਜੀ ਚੈੱਕ ਢਿੱਲਾਂ ਢੁੱਲਾਂ।
ਤਜਰਬਾ ਬੋਲਦਾ ਨਾ ਉਹਨਾਂ ਦਾ, ਬਜ਼ੁਰਗਾਂ ਦਾ।
ਠੀਕ ਹੈ ਜੀ। ਲਓ ਜੀ, ਸਿਆਣਿਆਂ ਦਾ ਜਿਹੜਾ ਆ ਦੱਸਿਆ ਹੀ ਉਹਨਾਂ ਦਾ ਹੀ ਆ, ਬਾਕੀ ਚਲੋ ਕਰ ਸਕਦੇ ਤੁਸੀਂ ਲਾਗੇ ਤੋਂ ਚੈੱਕ ਵੀ ਇਹ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਵਾ।
ਬਿਲਕੁਲ ਵੀਰ ਜੀ, ਉੱਦਾਂ ਵੀ ਲੋਹਾ ਡੰਗਰ ਕਹਿੰਦੇ ਵੀ ਦੁੱਧ ਵਾਲਾ ਹੁੰਦਾ, ਨਾਲੇ ਫੈਟ ਫੂਟ ਚੰਗੀ ਹੁੰਦੀ ਹੈ ਲੋਹੇ ਡੰਗਰ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਆ ਹੁਣ ਤੇ ਮਿਲਦੇ ਬੜੇ ਘੱਟ ਆ, ਪਹਿਲਾਂ ਲੋਹੇ ਡੰਗਰ ਬਥੇਰੇ ਲੱਭਦੇ ਹੁੰਦੇ ਸੀ, ਹੁਣ ਤੇ ਆਹ ਕਿਤੇ ਕਿਤੇ ਮਿਲਦੇ ਆ।
ਚਲੋ ਬਾਹਰ ਅੰਦਰ ਨਿਕਲੀ ਦਾ ਨਾ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ। ਹੁਣ ਗਾਂਹ ਫਿਰ ਨਸਲਾਂ ਥੋੜ੍ਹੀਆਂ ਚੇਂਜ ਹੁੰਦੀਆਂ ਜਾਂਦੀਆਂ ਨਾ।
ਹਾਂਜੀ ਹਾਂਜੀ, ਹੈ ਉੱਦਾਂ ਵੀ ਮੈਂ ਇੱਕ ਦਿਨ ਵੇਖਣ ਡਿਆ ਵੀਡੀਓ, ਨਸਲ ਬਹੁਤ ਤੀਜੇ ਕੁ ਨੰਬਰ ਤੇ ਨਸਲ ਹੈ ਇਹੋ ਜੀ ਲੋਹੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਬਾਹਰ ਅੰਦਰ ਨਿਕਲਦੇ ਆ, ਚੱਲ ਸਿੱਖਣ ਨੂੰ ਮਿਲਦਾ ਕੋਈ ਨਾ ਕੋਈ ਰੋਜ਼ ਨਵਾਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਇਹਦਾ ਵੀ ਪੂਰਾ ਲੱਖ ਕਹੀ ਜਾਈਏ, ਵਿਕਦੀ ਵੀ ਹੈ, ਤਿਆਰ ਹੋ ਕੇ ਕੱਦ ਬੜਾ ਵਾ ਝੋਟੀ ਦਾ।
ਅੱਛਾ ਜੀ। ਹਾਂਜੀ,
ਹੁਣ ਜਿਹੜੀ ਹਾਂ ਨਾ ਉਹ ਬਾਨਵੇਂ ਹਜ਼ਾਰ ਦੀ ਦੇ ਦਾਂਗੇ, ਨੱਬੇ ਪੂਰੇ ਦੇ ਦਾਂਗੇ ਜੀ।
ਬਾਨਵੇਂ ਦੀ। ਠੀਕ ਹੈ। ਲਓ ਬਾਈ, ਇਹ ਨੱਬੇ ਹਜ਼ਾਰ ਦੀ ਤੇ ਬਿਲਕੁਲ ਤਿਆਰ ਹੀ ਆ, ਕੋਈ ਸਾਂਭ ਵਾਲਾ ਭਰਾ ਲੈ ਜੂਗਾ ਤੇ ਚਲੋ ਦੁੱਧ ਚੰਗਾ ਭਰੀ ਜਾਊਗੀ।
ਹਾਂ, ਭਾਵੇਂ ਕੋਈ ਤਿਆਰ ਕਰਕੇ ਪੂਰੀ ਜਿੱਦਾਂ ਫਸ ਗਈ ਲੱਖੋਂ ਬਾਹਰ ਦੇ ਦੇ, ਪਿੱਛੋਂ ਪੁੱਠਾ ਪੱਠਾ ਵੇਖੋ ਕਿੱਡਾ ਚੌੜਾ, ਕੱਦ ਬੜਾ ਵਾ, ਥਣਾ ਪਿੱਛੇ ਦੀ ਫੁੱਲ ਗਰੰਟੀ ਹੋਊਗੀ ਇਹਦੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਆ ਵੈੜ ਪਾਉਣੀ ਭਾਈ,
ਹਾਂਜੀ ਹਾਂਜੀ। ਹੋਇਆ ਕਿ ਨਹੀਂ ਰਾਵੀ ਆਹ ਵੈ ਵੈੜ ਵੀਰ ਜੀ ਬੱਚਾ ਨਹੀਂ ਜੇ ਤਾਂ ਸੂਈ ਨੂੰ ਕੋਈ ਪਤਾ ਨਹੀਂ, ਦੋ ਮਹੀਨੇ ਲਾ ਲਏ, ਤਿੰਨ ਲਾ ਲਏ, ਮਹੀਨਾ ਲਾ ਲਏ, ਡੇਢ ਲਾ ਲਏ, ਤੁਹਾਡੇ ਸਾਹਮਣੇ ਆ।
ਆ ਕਿਵੇਂ ਜੇ ਵੈੜ? ਅੱਛਾ ਜੀ, ਠੀਕ ਹੈ,
ਦੁੱਧ ਇਸ ਲਈ ਅੱਠ ਕਿਲੋ, ਤੁਸੀਂ ਸੱਤ ਮੰਨ ਕੇ ਚੱਲੋ, ਉਦਾਂ ਹੈ ਅੱਠ ਕਿਲੋ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਖੋਲ ਦੋ ਬਾਈ ਇਹਨੂੰ ਵੀ।
ਤੇ ਐਦਾਂ ਠੰਡੀ ਮਾੜਾ ਜਿਹਾ ਭਾੜਾ ਪਾ ਕੇ ਜਿੱਦਾਂ ਮਰਜ਼ੀ ਚਵਾਈ, ਇੱਕ ਨੰਬਰ। ਤੇ ਵੈੜ ਵੀ ਚੰਗੀ, ਦੂਜੇ ਸੂਏ ਵੈੜ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਚੰਗਾ ਆ ਗਿਆ, ਬੋਦੀ ਵਾਲੀ ਵਹਿੜ ਆ, ਖੋਲ ਕੇ ਵਿਖਾਉਂਦੇ ਆਪਾਂ।
ਮੇਰੀ ਤੁਹਾਡੇ ਨਾਲ ਹੋਈ ਵੀ ਸਵੇਰੇ ਗੱਲ ਕੋਈ ਛੇ ਸੱਤ ਵਜੇ ਹੋਈ ਹੋਣੀ ਆ ਨਾ, ਤੇ ਉਦੋਂ ਨੂੰ ਇਹ ਵੱਡੇ ਨੂੰ ਚੋਲੀ ਸੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਚੋਈ ਵੀ ਉਹ ਉਹ ਲਗਭਗ ਹੀ ਆ, ਤੇ ਐ ਬਿਲਕੁਲ ਸਾਫ ਆ, ਥੱਲੇ ਕੋਈ ਟਾਈਮ ਨਹੀਂ ਲੱਗਾ ਇਹਨੂੰ।
ਲਓ ਜੀ, ਬੋਦੀ ਵਾਲੀ ਕ੍ਰਾਸ ਦੇ ਵਿੱਚ ਆ ਗਈ ਜੇ। ਤੇ ਇਹਦੀ ਬਾਈ ਹੁਣੀ ਕਹਿੰਦੇ ਕਿ ਚਵਾਈ ਹੋ ਗਈ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂ, ਉਦਾਂ ਤਾਂ ਥੱਲੇੋਂ ਬੜੀ ਬੰਦੀ, ਕੋਈ ਸ਼ਾਮਾਂ ਨੂੰ ਫੋਨ ਲਾ ਕੇ ਵੇਖ ਲੈ।
ਠੀਕ ਹੈ, ਠੀਕ ਹੈ ਜੀ। ਤੇ ਚੱਡਾ ਚੁੱਡਾ ਜਿਹੜਾ ਚੰਗਾ, ਤੇ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ।
ਅੱਠ ਕਿੱਲੋ ਦੁੱਧ ਹੀ।
ਸੂਈ ਨੂੰ ਬਾਈ ਕਹਿੰਦਾ ਕਿ ਪਤਾ ਨਹੀਂ ਮਹੀਨਾ ਹੋ ਗਿਆ, ਡੇਢ ਹੋ ਗਿਆ, ਦੋ ਹੋ ਗਏ ਆ। ਤੇ ਬਾਈ ਕਮਲ ਦੇ ਨਾਲ ਤੁਸੀਂ ਕਰ ਸਕਦੇ ਜੇ ਗੱਲਬਾਤ, ਪੁੱਛ ਸਕਦੇ ਜੇ ਉਹਨੂੰ।
ਲੈ ਜਾਓ ਵੀਰ ਜੀ, ਲੈ ਜਾਓ।
ਤੇ ਦੂਜਾ ਸੂਆ ਸੂਈ ਜੇ, ਗਾਵਾਂ ਹੁੰਦੀਆਂ ਸਾਂਭ ਦੇ ਸਿਰ ਤੇ, ਬਾਕੀ ਚਲੋ ਕੋਈ ਸਾਂਭ ਵਾਲਾ ਲੈ ਜੂਗਾ ਤੇ ਦੁੱਧ ਇਹਨੇ ਫਿਰ ਤੁਰ ਪੈਣਾ ਵਾ।
ਹੂੰ ਹੂੰ ਹਰੇ ਪੱਠੇ ਦਾ ਦੁੱਧ ਬਥੇਰਾ ਦੇ ਦਿੰਦੇ।
ਬਾਈ ਦੂਜੀ ਸਾਨੂੰ ਚੰਗੀ ਘਰ
ਕਰੋ ਜੀ, ਬਾਕੀ ਗੁਲਾਬੀ ਥਣ ਆ ਗਿਆ ਜੇ, ਗੁਲਾਬੀ ਥਣ ਵਾਲੀ ਵਹਿੜ ਤੇ
ਹੋ ਗਿਆ ਇਹ।
ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਮੁੱਲ ਵੀਰ ਜੀ ਵੈਰ ਤੇ ਤੀਹ ਬੱਤੀ ਹਜ਼ਾਰ ਦੀ ਆ, ਆਪਾਂ ਹੁਣ ਪੰਜੀ ਹਜ਼ਾਰ ਦੀ ਵੈਰ ਦੇਵਾਂਗੇ।
ਹਾਂਜੀ,
ਆ ਹੁਣ ਆ ਕੋਈ ਸ਼ਾਮਾਂ ਨੂੰ ਆਣ ਕੇ ਵੇਖਿਓ ਕਿੱਦਾਂ ਫੁੱਟਬਾਲ ਵਾਂਗੂ ਬਣਦੀ ਆ।
ਪੰਜੀ ਦੀ।
ਹੁਣ ਚੱਲ ਦਿਨ ਚੜਿਆ ਹੀ ਆ, ਦੋ ਤਿੰਨ ਘੰਟੇ ਹੋਏ ਇਸ ਚੋਈ ਨੂੰ।
ਠੀਕ ਹੈ, ਠੀਕ ਹੈ। ਕਰ ਦਈਏ ਥੋੜਾ ਬਹੁਤਾ ਹੋਰ, ਮੈਂ ਦੇਣਾ ਮਾਨ
ਚੌਵੀ ਦੇ ਦਈਏ?
ਹੋਰ ਹਜ਼ਾਰ ਛੱਡ ਦਈਏ।
ਚੱਲ ਦੇ ਦਾਂ, ਕੋਈ ਨਹੀਂ, ਬਸ ਛੋਟ ਹੀ ਹੋਣੀ ਜੀ ਉਹਦੇ ਵਿੱਚੋਂ।
ਠੀਕ ਹੈ। ਲਓ ਭਾਜੀ, ਤੇਈ ਹਜ਼ਾਰ ਦੀ ਤੇ ਕੱਦ ਕਾਠ ਕੋਈ ਸਾਂਭਣ ਵਾਲਾ ਲੈ ਜਾਊਗਾ ਭਰਾ ਤੇ ਦੁੱਧ ਚੰਗਾ ਭਰੀ ਜਾਣਾ ਇਹਨੇ ਤੇ ਬਾਕੀ।
ਦੁੱਧ ਹੁਣ ਵੀ ਸੱਤ ਅੱਠ ਕਿਲੋ ਹੈਗਾ ਪੱਕਾ, ਤੇ ਭਾਰਾ ਪਾ ਕੇ ਭਾਵੇਂ ਇਦਾਂ ਚੋਲੇ ਕੋਈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਪਸ਼ੂ ਜਿਹੜੇ ਬਾਈ ਦੇ ਕੋਲ ਚੰਗੇ ਆ, ਝੋਟੀਆਂ ਸਾਰੀਆਂ ਚੰਗੀਆਂ ਵਾ ਤੇ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਵਾ।
ਹਾਂਜੀ, ਆਹ ਵੇਖੋ ਨਾੜੂ ਦੇ ਬੱਚੇ ਆ, ਝੋਟੀ ਇੱਕ ਵਾਰੀ ਫੇਰ ਦਿਖਾਓ ਹੁਣ। ਬਿਲਕੁਲ ਮੈਂ ਸੱਚ ਪੁੱਛੋ ਨਾ, ਇਹੋ ਜਿਹੀਆਂ ਆਪ ਇੱਕ ਵੀਹ ਵੀਹ ਦੀਆਂ ਲੈ ਕੇ ਵੇਚੀਆਂ ਝੋਟੀਆਂ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਭਾਜੀ, ਜਿਹੜਾ ਐਨ ਐਚ ਐਫ ਗਾਂ ਵਰਗਾ ਹੀ ਬਹਾਨਾ ਲਾਇਆ ਕਰਮ ਵਾਲੀ ਨੇ ਤੇ ਥਣ ਥੂਣ ਬੜਾ ਗੈਪ ਤੇ ਆ।
ਹਾਂਜੀ ਹਾਂਜੀ, ਪੰਜੀ ਪੰਜੀ ਤੀਹ ਤੀਹ ਦੀਆਂ ਵੇਚੀਆਂ ਤੇ ਬਹੁਤ ਚੰਗੀ ਝੋਟੀ ਆ। ਆ ਵੀ ਮੈਂ ਵੇਖੋ ਨੀਲੀ ਰਾਵੀ ਦੀ, ਇਹ ਵੀ ਲੱਭਦੀ ਕਿੱਥੇ ਤਿੰਨਾਂ ਵਾਲੀ ਬੁੜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਮੈਂ ਚੰਗੀ ਆ।
ਲਓ ਭਾਜੀ, ਆਹ ਵਾਲਾ ਪਸ਼ੂ ਜਿਹੜਾ ਬਹੁਤ ਹੀ ਘੱਟ ਵੇਖਣ ਨੂੰ ਮਿਲਦਾ ਵਾ ਤੇ ਬੜੇ ਸ਼ੌਂਕ ਨਾਲ ਕਈ ਘਰਾਂ ਦੇ ਵਿੱਚ ਰੱਖਦੇ ਆ ਤੇ ਜਿਹੜੇ ਵੀਰ ਸ਼ੌਕੀਨ ਆ ਉਹਨਾਂ ਵਾਸਤੇ ਤੋਹਫਾ ਹੀ ਆ।
ਹਾਂਜੀ ਹਾਂਜੀ, ਕੱਟੀ ਵੀ ਮਗਰ ਚੰਗੀ ਹੈ ਜੀ।
ਤੇ ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।